ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਜਲੰਧਰ ਦੇ ਪੁਲਿਸ ਕਮਿਸ਼ਨਰ ਦੇ ਉੱਤੇ ਜੁਰਮਾਨਾ ਪਾਇਆ ਗਿਆ, ਇੱਕ ਲੱਖ ਰੁਪਏ ਦਾ ਜੁਰਮਾਨਾ ਪਾਇਆ ਗਿਆ। ਐਡੀ ਵੱਡੀ ਕੀ ਪੁਲਿਸ ਨੇ ਅਣਗਹਿਲੀ ਕੀਤੀ, ਖਾਸ ਕਰਕੇ ਜਲੰਧਰ ਦੀ ਹਦੂਦ ਵਾਲੀ ਪੁਲਿਸ ਨੇ, ਜਿਸ ਦਾ ਅਧਿਕਾਰ ਖੇਤਰ ਪੁਲਿਸ ਕਮਿਸ਼ਨਰ ਦੇ ਕੋਲ ਸੀ ਹੇਠਲੇ ਪੱਧਰ ਦੇ ਉੱਤੇ। ਜਦੋਂ ਇਸ ਤਰ੍ਹਾਂ ਦੀਆਂ ਅਣਗਹਿਲੀਆਂ ਹੁੰਦੀਆਂ ਨੇ ਤਾਂ ਫਿਰ ਪਹੁੰਚ ਹੁੰਦੀ ਹੈ ਅਦਾਲਤਾਂ ਵੱਲ, ਅਦਾਲਤ ਦਾ ਰੁਖ ਕੀਤਾ ਜਾਂਦਾ ਤਾਂ ਫਿਰ ਜਾ ਕੇ ਜਿਹੜੇ ਪੀੜਤ ਲੋਕ ਹੁੰਦੇ ਨੇ ਉਹਨਾਂ ਨੂੰ ਕੋਈ ਇਨਸਾਫ ਦੀ ਆਸ ਬੱਝਦੀ ਹੈ। ਕੋਈ ਅਜਿਹਾ ਦਿਨ ਨਹੀਂ ਹੋਵੇਗਾ ਜਦੋਂ ਸ਼ਾਇਦ ਹੀ ਕਿਸੇ ਅਦਾਲਤ ਵੱਲੋਂ ਪੰਜਾਬ ਪੁਲਿਸ ਦੀ ਝਾੜ ਝੰਮ ਵੀ ਨਾ ਕੀਤੀ ਗਈ ਹੋਵੇ ਤੇ ਨਾ ਫਿਰ ਜੁਰਮਾਨਾ ਲਾਇਆ ਗਿਆ ਹੋਵੇ ਤੇ ਸਖਤ ਹਦਾਇਤਾਂ ਦਿੱਤੀਆਂ ਗਈਆਂ ਹੋਣ। ਹਾਲਾਂਕਿ ਹਾਲੇ ਪਟਿਆਲਾ ਦੇ ਵਿੱਚ ਜਿਸ ਤਰ੍ਹਾਂ ਦੇ ਕਾਗਜ਼ ਪਾੜਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਪੁਲਿਸ ਦੇ ਡੀਜੀਪੀ ਤੇ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਉਹਨਾਂ ਨੂੰ ਵੀ ਕਾਫੀ ਝਾੜ ਪਾਈ। ਤਾਂ ਹੁਣ ਇੱਕ ਮਾਮਲਾ ਹੋਰ ਹੈ, ਉਹ ਅਲੱਗ ਹੈ ਇਸ ਮਾਮਲੇ ਤੋਂ, ਪਰ ਉਹ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ ਜਿਹੜੇ, ਉਹਨਾਂ ਦੇ ਉੱਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਲਾਇਆ ਗਿਆ। ਇਹੋ ਜਿਹੀ ਕਿਹੜੀ ਉਹਨਾਂ ਨੇ ਅਣਗਹਿਲੀ ਤੇ ਲਾਪਰਵਾਹੀ ਵਰਤੀ ਜਿਸ ਦੇ ਕਰਕੇ ਆਹ ਦਿਨ ਦੇਖਣਾ ਪਿਆ ਜਲੰਧਰ ਪੁਲਿਸ ਨੂੰ? ਦਰਅਸਲ ਇਹ ਮਾਮਲਾ ਧੋਖਾਧੜੀ ਕੇਸ ਦੇ ਨਾਲ ਜੁੜਿਆ ਹੋਇਆ ਹੈ। ਅਣਗਿਣਤ ਅਜਿਹੇ ਕੇਸ ਨੇ ਜਦੋਂ ਠੱਗ ਏਜੰਟ ਲੋਕਾਂ ਨੂੰ ਠੱਗਦੇ ਨੇ, ਤਰ੍ਹਾਂ ਤਰ੍ਹਾਂ ਦੇ ਸੁਪਨੇ ਦਿਖਾਉਂਦੇ ਨੇ। ਖਾਸ ਕਰਕੇ ਜਲੰਧਰ ਉਹ ਇਲਾਕਾ ਹੈ ਜਿੱਥੇ ਸਭ ਤੋਂ ਪਹਿਲਾਂ ਇਮੀਗ੍ਰੇਸ਼ਨ ਸੈਂਟਰਾਂ ਵਾਲਿਆਂ ਨੇ ਜਾਂ ਫਿਰ ਬਾਹਰ ਵਿਦੇਸ਼ ਭੇਜਣ ਵਾਲੇ ਜਿਹੜੇ ਏਜੰਟ ਨੇ ਉਹਨਾਂ ਨੇ ਆਪਣੀਆਂ ਦੁਕਾਨਾਂ ਖੋਲ੍ਹੀਆਂ। ਦੁਕਾਨਾਂ ਤੋਂ ਕਦੋਂ ਮਹਿਲ ਉਸਰ ਗਏ, ਇਹ ਵੀ ਕੁਝ ਸਾਲਾਂ ਦੀ ਕਹਾਣੀ ਸੀ। ਚਾਹੇ ਸਾਰੇ ਨਾ ਸਹੀ, ਪਰ ਬਹੁਤੇ ਅਜਿਹੇ ਨੇ ਜਿਹੜੇ ਲੋਕਾਂ ਨੂੰ ਸੁਪਨੇ ਕੁਝ ਹੋਰ ਦਿਖਾਉਂਦੇ ਨੇ ਤੇ ਜਦੋਂ ਪੈਸੇ ਲੈ ਕੇ ਵਿਦੇਸ਼ ਭੇਜਣ ਦੀ ਵਾਰੀ ਆਉਂਦੀ ਹੈ ਤੇ ਉਦੋਂ ਫਿਰ ਤਾਲੇ ਲੱਗੇ ਦਿਖਾਈ ਦਿੰਦੇ ਨੇ ਉਹਨਾਂ ਦਫ਼ਤਰਾਂ ਤੇ। ਇਸ ਤਰ੍ਹਾਂ ਦੇ ਅਣਗਿਣਤ ਕੇਸ ਨੇ, ਪਰ ਇਸ ਕਹਾਣੀ ਵਿੱਚ, ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜਲੰਧਰ ਦੇ ਪੁਲਿਸ ਕਮਿਸ਼ਨਰ ਜਿਹੜੇ ਕਿ ਇਸ ਵਕਤ swapan sharma ਨੇ, ਆਈਪੀਐਸ ਅਧਿਕਾਰੀ, ਉਹਨਾਂ ਨੂੰ ਹੁਣ ਜੁਰਮਾਨਾ ਭਰਨਾ ਪੈਣਾ ਹੈ। ਦਰਅਸਲ ਇਹ ਪੁਲਿਸ ਕਮਿਸ਼ਨਰ ਦੀ ਸੀਟ ਨੂੰ ਜੁਰਮਾਨਾ ਹੈ। ਤਾਂ ਪੁਲਿਸ ਕਮਿਸ਼ਨਰ ਦੀ ਸੀਟ ਦੇ ਉੱਤੇ ਕੌਣ ਬੈਠਾ, ਕੌਣ ਬਿਰਾਜਮਾਨ ਹੈ, ਪੁਲਿਸ ਮੁਖੀ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਹੇਠਲੇ ਪੱਧਰ ਤੇ ਅਣਗਹਿਲੀਆਂ ਹੁੰਦੀਆਂ ਨੇ ਕਿਸੇ ਏਐਸਆਈ ਤੋਂ, ਸਬ ਇੰਸਪੈਕਟਰ ਤੋਂ, ਇੰਸਪੈਕਟਰ ਤੋਂ, ਤਾਂ ਪੁਲਿਸ ਜ਼ਿਲ੍ਹੇ ਦਾ ਜਿਹੜਾ ਮੁਖੀ ਹੁੰਦਾ ਹੈ ਉਹ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਵੀ ਕਰਦਾ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਕਾਰਵਾਈ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੀਆਂ ਨੇ। ਪਰ ਜਦੋਂ ਗੱਲ ਆਈ ਹਾਈ ਕੋਰਟ ਦੀ, ਤੇ ਹਾਈ ਕੋਰਟ ਨੇ ਪੁਲਿਸ ਕਮਿਸ਼ਨਰ ਨੂੰ ਹੀ ਲੱਖ ਰੁਪਏ ਦਾ ਜੁਰਮਾਨਾ ਲਗਾ ਦਿੱਤਾ। ਦਰਅਸਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜਲੰਧਰ ਦੇ ਪੁਲਿਸ ਕਮਿਸ਼ਨਰ swapan sharma ਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਲਗਾਇਆ। ਅਦਾਲਤ ਨੇ ਕਿਹਾ ਕਿ ਪੁਲਿਸ ਵਿਭਾਗ ਦਾ ਕੰਮਕਾਜ ਲਾਪਰਵਾਹੀ ਤੇ ਤਰਸਯੋਗ ਪਹੁੰਚ ਨੂੰ ਦਰਸਾਉਂਦਾ ਹੈ। ਜਸਟਿਸ ਸੰਦੀਪ ਮੌਦਗਿਲ ਦੇ ਮਾਮਲੇ ਦੀ ਸੁਣਵਾਈ ਕਰਦਿਆਂ ਹੋਇਆਂ ਪੁਲਿਸ ਤੇ ਢਾਈ ਸਾਲ ਤੱਕ ਕੋਈ ਠੋਸ ਕਦਮ ਨਾ ਚੁੱਕਣ ਦਾ ਦੋਸ਼ ਹੈ। ਇਹ ਮਾਮਲਾ ਵੀਹ ਜੁਲਾਈ ਵੀਹ ਸੌ ਬਾਈ ਨੂੰ ਦਰਜ ਹੋਈ ਐਫ ਆਈ ਆਰ ਨਾਲ ਸੰਬੰਧਿਤ ਹੈ, ਜਿਸ ਵਿੱਚ ਸ਼ਿਕਾਇਤਕਰਤਾ ਨੇ ਦੋਸ਼ ਲਗਾਇਆ ਹੈ ਲਗਾਇਆ ਸੀ ਕਿ ਮੁਲਜ਼ਮ ਨੇ ਕੈਨੇਡਾ ਦਾ ਵਰਕ ਪਰਮਿਟ ਦਿਵਾਉਣ ਦਾ ਝੂਠਾ ਦਾਅਵਾ ਕਰਕੇ, ਵਾਅਦਾ ਕਰਕੇ ਧੋਖਾਧੜੀ ਕੀਤੀ।
ਤੇ ਸ਼ਿਕਾਇਤਕਰਤਾ ਵੱਲੋਂ ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਪੁਲਿਸ ਨੇ ਕੋਈ ਪੜਤਾਲ ਨਹੀਂ ਕੀਤੀ। ਇਹੋ ਜਿਹੀ ਕਿਹੜੀ ਗੱਲ ਸੀ ਕਿ ਪੁਲਿਸ ਦੇ ਕੋਲ ਵਾਰ-ਵਾਰ ਉਸ ਵਿਅਕਤੀ ਵੱਲੋਂ ਜਿਹੜੀ ਆ ਪਹੁੰਚ ਕੀਤੀ ਜਾ ਰਹੀ ਸੀ, ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਸੀ, ਪਰ ਨਹੀਂ, ਪੁਲਿਸ ਜਲੰਧਰ ਦੀ ਚੁੱਪ ਕਰਕੇ ਬੈਠੀ ਰਹੀ, ਹੱਥ ਤੇ ਹੱਥ ਧਰ ਕੇ ਬੈਠੀ ਰਹੀ। ਫਿਰ ਅੱਗੇ ਕੀ ਹੁੰਦਾ? ਇਸ ਸਾਰੇ ਬਾਵਜੂਦ ਪੁਲਿਸ ਨੇ ਕੋਈ ਪੜਤਾਲ ਜਦੋਂ ਨਾ ਕੀਤੀ ਤਾਂ ਇਸੇ ਕਰਕੇ ਉਸਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ। ਅਦਾਲਤ ਨੇ ਕਿਹਾ ਕਿ ਬਾਈ ਨਵੰਬਰ ਨੂੰ ਨੋਟਿਸ ਜਾਰੀ ਹੋਣ ਤੋਂ ਬਾਅਦ ਪੁਲਿਸ ਨੇ ਅਚਾਨਕ ਦਸ ਦਿਨਾਂ ਦੇ ਵਿੱਚ ਜਾਂਚ ਪੂਰੀ ਕਰਕੇ ਫਿਰ ਚਲਾਨ ਵੀ ਪੇਸ਼ ਕਰ ਦਿੱਤਾ। ਪੁਲਿਸ ਨੂੰ ਘਬਰਾਹਟ ਹੋਣ ਲੱਗੀ ਹੈ, ਸਰਦੀਆਂ 'ਚ ਪਸੀਨੇ ਆਉਣ ਲੱਗੇ। ਜਦੋਂ ਅਦਾਲਤ ਨੇ ਨੋਟਿਸ ਜਾਰੀ ਕੀਤਾ ਤਾਂ ਦਸਾਂ ਦਿਨਾਂ ਦੇ ਵਿੱਚ ਪੁਲਿਸ ਇੰਨੀ ਚੌਕਸ ਹੋ ਗਈ, ਚੁਕੰਨੀ ਹੋ ਗਈ ਕਿ ਜਿਹੜਾ ਕੰਮ ਢਾਈ ਸਾਲਾਂ 'ਚ ਨਹੀਂ ਸੀ ਹੋਇਆ ਉਹ ਦਸਾਂ ਦਿਨਾਂ ਵਿੱਚ ਚਲਾਨ ਪੇਸ਼ ਕਰ ਦਿੱਤਾ ਜਾਂਦਾ ਹੈ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਦੋਂ ਵੱਡੀਆਂ ਅਣਗਹਿਲੀਆਂ ਤੇ ਲਾਪਰਵਾਹੀਆਂ ਪਹਿਲਾਂ ਕੀਤੀਆਂ ਹੋਣ, ਇੱਕ ਝੂਠ ਬੋਲਿਆ ਹੋਵੇ ਤੇ ਉਸ ਦੇ ਉੱਤੇ ਪਰਦਾ ਪਾਉਣ ਦੇ ਲਈ, ਉਹਨੂੰ ਛੁਪਾਉਣ ਦੇ ਲਈ, ਲੁਕਾਉਣ ਦੇ ਲਈ ਅਣਗਿਣਤ ਝੂਠ ਹੋਰ ਬੋਲੇ ਜਾਂਦੇ ਨੇ। ਤੇ ਇਸੇ ਤਰ੍ਹਾਂ ਦਾ ਹੀ ਕੁਝ ਕੀਤਾ ਹੋਣਾ ਉਸ ਚਲਾਨ ਦੇ ਵਿੱਚ, ਜਿਸ ਕਰਕੇ ਤਸੱਲੀ ਨਹੀਂ ਹੋਈ ਅਦਾਲਤ ਨੂੰ, ਤਾਂ ਉਸ ਚਲਾਨ ਦੇ ਉੱਤੇ ਵੀ ਸਵਾਲ ਖੜਾ ਹੋ ਗਿਆ। ਜਸਟਿਸ ਮੌਦਗਿਲ ਨੇ ਇਸ ਨੂੰ ਪਟੀਸ਼ਨ ਨੂੰ ਦਬਾਉਣ ਦੀ ਜਲਦਬਾਜ਼ੀ ਵਿੱਚ ਕੀਤੀ ਗਈ ਕੋਸ਼ਿਸ਼ ਹੀ ਦੱਸਿਆ ਜਿਹੜਾ ਚਲਾਨ ਪੇਸ਼ ਕੀਤਾ ਗਿਆ। ਅਦਾਲਤ ਨੇ ਵੀ ਕਿਹਾ ਕਿ ਨਿਰਪੱਖ ਜਾਂਚ ਦੇ ਬਿਨਾਂ ਚਲਾਨ ਦਾਖਲ ਕਰਨਾ ਪਟੀਸ਼ਨਕਰਤਾ ਦੇ ਸੰਵਿਧਾਨ ਦੀ ਧਾਰਾ ਇੱਕੀ ਦੇ ਤਹਿਤ ਦਿੱਤੇ ਗਏ ਮੌਲਿਕ ਅਧਿਕਾਰਾਂ ਦੀ ਉਲੰਘਣਾ ਹੈ ਤੇ ਧਾਰਾ ਉਨਤਾਲੀ ਏ ਦੇ ਤਹਿਤ ਬਰਾਬਰ ਨਿਆਂ ਯਕੀਨੀ ਬਣਾਉਣ ਵਿੱਚ ਵੀ ਪੁਲਿਸ ਆ ਜਿਹੜੀ ਉਹ ਕਾਮਯਾਬ ਨਹੀਂ ਹੋਈ। ਅਦਾਲਤ ਨੇ ਪੁਲਿਸ ਕਮਿਸ਼ਨਰ ਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਲਗਾਉਣ ਦਾ ਹੁਕਮ ਦਿੱਤਾ ਹੈ ਤੇ ਹੁਕਮ ਉਸ ਦੀ ਤਨਖਾਹ ਵਿੱਚੋਂ ਕੱਟਣ ਦੇ ਕੱਟਣ ਦੇ ਨਿਰਦੇਸ਼ ਦਿੱਤੇ ਨੇ। ਆਮ ਤੌਰ ਤੇ ਉੱਤੇ ਦੇਖਿਆ ਜਾਂਦਾ ਹੈ ਕਿ ਜਦੋਂ ਕੁਰਸੀ ਨੂੰ ਜੁਰਮਾਨਾ ਲੱਗਦਾ ਤਾਂ ਪੁਲਿਸ ਦੇ ਕਈ ਜਿਹੜੇ ਫੰਡ ਹੁੰਦੇ ਨੇ ਜਾਂ ਦਫ਼ਤਰੀ ਅਮਲੇ ਦੇ ਲਈ ਚਲਾਉਣ ਦੇ ਲਈ ਜਿਹੜੇ ਵਿੱਤੀ ਜਿਹੜੇ ਇੱਕ ਤਰ੍ਹਾਂ ਦਾ ਪ੍ਰਬੰਧ ਹੁੰਦਾ ਉਸ ਦੇ ਵਿੱਚ ਜੁਰਮਾਨਾ ਭਰਿਆ ਜਾਂਦਾ। ਪਰ ਇੱਥੇ ਵਿਸ਼ੇਸ਼ ਤੌਰ ਦੇ ਉੱਤੇ ਆਰਡਰ ਦੇ ਵਿੱਚ ਹੁਕਮ ਵਿੱਚ ਹੈ ਕਿ ਪੁਲਿਸ ਕਮਿਸ਼ਨਰ swapan sharma ਦੀ ਤਨਖਾਹ ਦੇ ਵਿੱਚੋਂ ਇੱਕ ਲੱਖ ਰੁਪਈਆ ਕੱਟਿਆ ਜਾਣਾ, ਤਾਂ ਉਹ ਹੁਣ ਜੁਰਮਾਨਾ ਜਿਹੜਾ ਭਰਿਆ ਜਾਏਗਾ। ਇਸ ਤੋਂ ਇਲਾਵਾ ਡੀਜੀਪੀ ਤੋਂ ਹਲਫਨਾਮਾ ਵੀ ਮੰਗਿਆ ਗਿਆ ਕਿ ਜਿਸ ਵਿੱਚ ਤਨਖਾਹ ਵਿੱਚੋਂ ਜੁਰਮਾਨੇ ਦੀ ਕਟੌਤੀ ਦੀ ਪੁਸ਼ਟੀ ਕੀਤੀ ਜਾਵੇਗੀ। ਮਾਮਲੇ ਦੀ ਹੁਣ ਅਗਲੀ ਸੁਣਵਾਈ ਹੈ ਜਿਹੜੀ ਵੀਹ ਦਸੰਬਰ ਨੂੰ ਹੋਣੀ ਹੈ। ਦਿਨ ਨੇੜੇ ਹੈ, ਕੁਝ ਘੰਟੇ ਬਾਕੀ ਨੇ, ਪਰ ਪੁਲਿਸ ਕਮਿਸ਼ਨਰ ਕਿਸੇ ਦੇ ਲਈ, ਪੁਲਿਸ ਮੁਖੀ ਦੇ ਲਈ ਇਸ ਤਰ੍ਹਾਂ ਦੀ ਇੱਕ ਤਰ੍ਹਾਂ ਦੀ ਇਹ ਕਹਿ ਸਕਦੇ ਹਾਂ ਕਿ ਵੱਡਾ ਝਟਕਾ ਜਾਂ ਵੱਡੀ ਸਜ਼ਾ ਹੀ ਹੈ ਕਿ ਉਸ ਦੀ ਤਨਖਾਹ ਦੇ ਵਿੱਚੋਂ ਹੀ ਇੱਕ ਲੱਖ ਰੁਪਈਆ ਜੁਰਮਾਨਾ ਭਰਨਾ ਪੈ ਰਿਹਾ ਤੇ ਇਸ ਦਾ ਪੂਰਾ ਬਕਾਇਦਾ ਤੌਰ ਦੇ ਉੱਤੇ ਹਲਫਨਾਮਾ ਡੀਜੀਪੀ ਤੋਂ ਮੰਗਿਆ ਗਿਆ ਕਿ ਵਾਕਈ ਤਨਖਾਹ ਕੱਟੀ ਗਈ ਹੈ ਕਿ ਨਹੀਂ ਕੱਟੀ ਗਈ, ਕਟੌਤੀ ਹੋਈ ਹੈ ਕਿ ਨਹੀਂ ਹੋਈ। ਤਾਂ ਇਹ ਸਾਰੀਆਂ ਗੱਲਾਂ ਦੇ ਲਈ ਪੁਲਿਸ ਨੂੰ ਵਾਰੀ-ਵਾਰੀ ਕਿਉਂ ਸੁਣਨਾ ਪੈਂਦਾ ਹੈ, ਅਦਾਲਤਾਂ ਤੋਂ ਨਮੋਸ਼ੀ ਦਾ ਸਾਹਮਣਾ ਕਿਉਂ ਕਰਨਾ ਪੈਂਦਾ ਹੈ? ਕਿਉਂਕਿ ਕੰਮ ਹੀ ਕੁਝ ਅਜਿਹੇ ਕਰ ਲੈਂਦੀ ਹੈ ਪੁਲਿਸ, ਬਾਅਦ ਵਿੱਚ ਫਿਰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤਾਂ ਪੁਲਿਸ ਕਮਿਸ਼ਨਰ ਜਲੰਧਰ ਦਾ ਇਹ ਮਾਮਲਾ ਹੈ swapan sharma ਦਾ, ਜਿਹਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਔਰ ਜੁਰਮਾਨਾ ਕੋਈ ਹਵਾ ਵਿੱਚ ਨਹੀਂ ਲਗਾਇਆ ਗਿਆ, ਕਿਉਂਕਿ ਇੱਕ ਉਹ ਪੀੜਤ ਧਿਰ ਜਿਸ ਨੇ ਵਾਰ-ਵਾਰ ਪੁਲਿਸ ਨੂੰ ਬੇਨਤੀਆਂ ਕੀਤੀਆਂ ਪਰ ਸੁਣਵਾਈ ਨਹੀਂ ਹੋਈ। ਇਸ ਤਰ੍ਹਾਂ ਦੇ ਅਣਗਿਣਤ ਕੇਸ ਹੋਰ ਹੋਣਗੇ ਜਿਹੜੇ ਲੋਕ ਅਦਾਲਤਾਂ ਤੱਕ ਪਹੁੰਚ ਹੀ ਨਹੀਂ ਕਰਦੇ ਤੇ ਥੱਕ ਹਾਰ ਕੇ ਘਰਾਂ 'ਚ ਬਹਿ ਜਾਂਦੇ ਨੇ ਕਿ ਹੁਣ ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ। ਤੇ ਉਸ ਦੇ ਵਿੱਚੋਂ ਕੁਝ ਹੀ ਚੁਣਿੰਦਾ ਕੇਸ ਹੁੰਦੇ ਨੇ ਜਿਹਨਾਂ ਦੇ ਕੋਲ ਪਹੁੰਚ ਵੀ ਹੁੰਦੀ ਹੈ ਅਦਾਲਤਾਂ ਤੱਕ ਪਹੁੰਚ ਕਰਨ ਦੀ, ਤਾਂ ਫਿਰ ਜਾ ਕੇ ਕਿਤੇ ਇਨਸਾਫ ਮਿਲਦਾ ਹੈ। ਤੇ ਉਹ ਅਜਿਹਾ ਹੀ ਕੇਸ ਉਹਨਾਂ ਮਾਮਲਿਆਂ ਦੇ ਵਿੱਚੋਂ ਇੱਕ ਅਜਿਹਾ ਮਾਮਲਾ ਹੈ ਜਿੱਥੇ ਪੁਲਿਸ ਨੂੰ ਜੁਰਮਾਨਾ ਲੱਗਿਆ, ਪੁਲਿਸ ਕਮਿਸ਼ਨਰ ਨੂੰ ਜੁਰਮਾਨਾ ਲੱਗਿਆ। ਤਾਂ ਹੋਰ ਵੀ ਅਜਿਹੇ ਬੜੇ ਕੇਸ ਨੇ ਜਿਸ ਦੇ ਵਿੱਚ ਪੁਲਿਸ ਮੁਖੀ ਨੂੰ, ਪੁਲਿਸ ਅਧਿਕਾਰੀਆਂ ਨੂੰ, ਚਾਹੇ ਉਹ ਮਾਈਨਿੰਗ ਦੇ ਕੇਸ ਹੁਣ ਤੱਕ ਰਹੇ ਹੋਣ ਜਾਂ ਕਿਸੇ ਠੋਸ ਕੇਸ ਦੇ ਵਿੱਚ ਕਾਰਵਾਈ ਕਰਨ ਦੀ ਗੱਲ ਆਵੇ ਜਾਂ ਫਿਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਮਾਮਲੇ ਦੇ ਵਿੱਚ, ਤਾਂ ਅਜਿਹੇ ਅਨੇਕਾਂ ਪੁਲਿਸ ਅਧਿਕਾਰੀ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ ਜਿਨ੍ਹਾਂ ਨੇ ਕੋਈ ਨਾ ਕੋਈ ਲਾਪਰਵਾਹੀਆਂ, ਕੋਈ ਨਾ ਕੋਈ ਅਣਗਹਿਲੀਆਂ ਜਾਂ ਕੋਈ ਨਾ ਕੋਈ ਚਲਾਕੀਆਂ ਐਸੀਆਂ ਕੀਤੀਆਂ ਨੇ ਜਿਸ ਦੇ ਕਰਕੇ ਉਹਨਾਂ ਨੂੰ ਬਾਅਦ ਵਿੱਚ ਅਦਾਲਤ ਦੇ ਹੁਕਮਾਂ ਦੇ ਤਹਿਤ ਖਮਿਆਜੇ ਵੀ ਭੁਗਤਣੇ ਪਏ ਨੇ। ਤਾਂ ਇਹ ਜਿਹੜਾ ਲੱਗਾ ਇਸ ਕੇਸ ਵਿੱਚ ਜੁਰਮਾਨਾ ਜਾਂ ਪੁਲਿਸ ਦੀਆਂ ਅਜਿਹੀਆਂ ਅਣਗਹਿਲੀਆਂ, ਕੀ ਤੁਹਾਨੂੰ ਵੀ ਆਲੇ ਦੁਆਲੇ ਨਜ਼ਰ ਆਉਂਦੀਆਂ ਨੇ? ਕੀ ਤੁਹਾਡੇ ਨਾਲ ਵੀ ਕਦੇ ਅਜਿਹਾ ਕੋਈ ਵਾਪਰਿਆ ਜਾਂ ਤੁਹਾਡੇ ਧਿਆਨ ਦੇ ਵਿੱਚ ਅਜਿਹੇ ਮਸਲੇ ਹੋਣ ਜਿੱਥੇ ਪੁਲਿਸ ਨੇ ਜ਼ਿਆਦਤੀਆਂ ਕੀਤੀਆਂ ਨੇ ਜਾਂ ਫਿਰ ਜਿਹੜੇ ਬੇਕਸੂਰ ਲੋਕਾਂ ਨਾਲ ਧੱਕੇਸ਼ਾਹੀ ਹੋਈ ਹੈ, ਜਾਂ ਫਿਰ ਜੇ ਕਿਤੇ ਵੀ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਕਿਸੇ ਨਾਲ ਕੋਈ ਮਾੜੀ ਹੋਈ ਤੇ ਉਸਨੇ ਪੁਲਿਸ ਤੱਕ ਪਹੁੰਚ ਕੀਤੀ ਤੇ ਸੁਣੀ ਨਹੀਂ ਗਈ, ਅਜਿਹੇ ਕੇਸ ਵੀ ਤੁਹਾਡੇ ਧਿਆਨ ਵਿੱਚ ਹੋਣ ਤਾਂ ਤੁਸੀਂ ਵੀ ਅਜਿਹੇ ਧਿਆਨ ਜ਼ਰੂਰ ਹਾਇਰ ਅਥਾਰਟੀ ਦੇ ਵਿੱਚ ਜਾਂ ਅਦਾਲਤਾਂ ਦੇ ਧਿਆਨ ਵਿੱਚ ਜ਼ਰੂਰ ਲਿਆਓ ਤਾਂ ਕਿ ਉਹਨਾਂ ਨੂੰ ਸਬਕ ਆ ਜਿਹੜਾ ਪੁਲਿਸ ਅਧਿਕਾਰੀਆਂ ਨੂੰ ਸਿਖਾਇਆ ਜਾ ਸਕੇ। ਤੁਹਾਡੇ ਜੋ ਵੀ ਸੁਝਾਅ ਹੋਣਗੇ ਕਿ ਕਿਵੇਂ ਸਹੀ ਢੰਗ ਨਾਲ ਤੰਤਰ ਨੂੰ ਚਲਾਇਆ ਜਾ ਸਕਦਾ ਹੈ, ਉਸ ਦੇ ਬਾਰੇ ਆਪਣੇ ਸੁਝਾਅ ਵੀ ਤੁਸੀਂ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।